ਪਹਿਲਾਂ ਤੇ 16-17 ਸਾਲ ਦੀ ਉਮਰ ਵਿੱਚ ਪਾਰਟੀਸ਼ਨ ਹੋ ਗਿਆ।
ਜੀ ਬਿਲਕੁਲ।
ਪਾਕਿਸਤਾਨ ਤੋਂ, ਲਾਹੌਰ ਤੋਂ ਦਿੱਲੀ ਆਣਾ ਪਿਆ ਤੇ ਫਿਰ ਇੱਥੇ ਆ ਕੇ 70 48 ਦੇ ਵਿੱਚ ਸ਼ਾਦੀ ਹੋ ਗਈ ਤੇ ਇੱਕ ਨਵੀਂ ਸ਼ੁਰੂਆਤ ਜ਼ਿੰਦਗੀ ਦੀ ਹੋਈ ਤੇ ਮੇਰੇ ਫਾਦਰ ਉਹਨਾਂ ਨੂੰ ਬੰਬੇ ਲੈ ਗਏ, ਬੰਬੇ ਪਲੇਬੈਕ ਸਿੰਗਰ ਬਣਾਉਣ ਵਾਸਤੇ। ਬਾਲੀਵੁੱਡ, ਉਦੋਂ ਅਸੀਂ ਬਾਲੀਵੁੱਡ ਨਹੀਂ ਸਾਂ ਕਹਿੰਦੇ, ਬੰਬਈ ਕਹਿੰਦੇ ਸਾਂ।
ਕਹਿੰਦੇ ਸੀ।
ਤੇ ਫਿਲਮ ਇੰਡਸਟਰੀ ਦੇ ਵਿੱਚ ਮਾਂ ਨੇ ਉੱਥੇ ਜਾ ਕੇ 35 ਫਿਲਮਾਂ ਦੇ ਵਿੱਚ ਮਿਊਜ਼ਿਕ ਦੇ ਪਲੇਬੈਕ ਸਿੰਗਿੰਗ ਕੀਤੀ, ਪਰ ਉਹਨੂੰ ਉਹ ਮਾਹੌਲ ਚੰਗਾ ਨਹੀਂ ਲੱਗਾ। ਉਹਨੂੰ ਚੰਗਾ ਲੱਗਦਾ ਸੀ ਕਿ ਆਡੀਅੰਸ ਸਾਹਮਣੇ ਬੈਠੀ ਹੋਏ ਤੇ ਮੈਂ ਹਰ ਗਾਣਾ ਗਾਵਾਂ ਤੇ ਮੇਰੇ ਨਾਲ ਤਾਲੀ ਵੱਜੇ ਤੇ ਲੋਕੀ ਮੇਰੇ ਨਾਲ ਗਾਉਣ, ਕਿਉਂਕਿ ਮਾਂ ਪੰਜਾਬੀਅਤ ਦੇ ਵਿੱਚ ਭਰੀ ਹੋਈ ਸੀ। ਉਹਨੂੰ ਪੰਜਾਬੀ ਹੀ ਰਹਿਣਾ ਚੰਗਾ ਲੱਗਦਾ ਸੀ, ਪੰਜਾਬੀ ਪਹਿਰਾਵਾ, ਪੰਜਾਬੀ ਬੋਲਚਾਲ, ਪੰਜਾਬੀ ਖਾਣਾ ਪੀਣਾ, ਪੰਜਾਬੀ ਗਾਉਣਾ, ਇਹੋ ਹੀ ਉਹਨੂੰ ਚੰਗਾ ਲੱਗਦਾ ਸੀ। ਤੇ ਫਿਲਮ ਇੰਡਸਟਰੀ ਜਾ ਕੇ ਥੋੜਾ ਹਿੰਦੀ ਵਾਲਾ ਮਾਹੌਲ ਹੋ ਗਿਆ ਸੀ। ਉਹ ਛੱਡ ਆਈ, 5 ਸਾਲਾਂ ਦੇ ਬਾਅਦ ਦਿੱਲੀ ਆ ਗਈ।